ਹੈਲੋ एवਰੀਵਨ, ਅੱਜ ਮੈਂ ਬਣਾ ਰਹੀ ਹਾਂ ਗਲਗਲ ਦਾ ਖੱਟਾ ਮਿੱਠਾ ਅਚਾਰ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਗਲਗਲ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਤੇ ਜਦੋਂ ਵਧੀਆ ਸੁੱਕ ਜੂ ਫਿਰ ਆਪਾਂ ਜਿਹੜਾ ਇਹਦਾ ਅਚਾਰ ਰੈਡੀ ਕਰਾਂਗੇ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਨਿੰਬੂਆਂ ਨੂੰ ਵਾਸ਼ ਕਰਨ ਤੋਂ ਬਾਅਦ ਜਦੋਂ ਸੁੱਕ ਜਾਣ ਤਾਂ ਆਪਾਂ ਇਸ ਦੇ ਵਿੱਚ ਇੱਦਾਂ ਕੱਟ ਲਗਾ ਲੈਣੇ ਨੇ, ਦੇਖ ਸਕਦੇ ਹੋ ਵੀਡੀਓ ਵਿੱਚ। ਸੋ ਸਾਰੇ ਨਿੰਬੂ ਆਪਾਂ ਜਿਹੜੇ ਕੱਟ ਕਰ ਲੈਣੇ ਨੇ। ਸੋ ਹੁਣ ਆਪਾਂ ਇਹਦਾ ਮਸਾਲਾ ਜਿਹੜਾ ਰੈਡੀ ਕਰਦੇ ਹਾਂ। ਇਹਦੇ ਵਿੱਚ ਮੈਂ ਪਾਇਆ ਸੌਂਫ, ਜਮੈਣ, ਜੀਰਾ, ਛੋਟੀ ਇਲਾਇਚੀ, ਬੜੀ ਇਲਾਇਚੀ। ਇਹਨਾਂ ਨੂੰ ਆਪਾਂ 2 ਤੋਂ 3 ਮਿੰਟ ਲਈ ਜਿਹੜਾ ਰੋਸਟ ਕਰ ਲਾਂਗੇ। ਇਹਨਾਂ ਨੂੰ ਆਪਾਂ ਜਿਹੜਾ ਡਰਾਈ ਰੋਸਟ ਕਰਾਂਗੇ। ਤੇ ਠੰਡਾ ਕਰਨ ਤੋਂ ਬਾਅਦ ਆਪਾਂ ਇਹਦਾ ਇੱਕ ਜਿਹੜਾ ਪਾਊਡਰ ਵੀ ਬਣਾਉਣਾ ਗਾ। ਸੋ ਸਾਰੇ ਪਹਿਲਾਂ ਆਪਾਂ ਇਲਾਚੀਆਂ ਜਿਹੜੀਆਂ ਨੇ ਛਿਲਕੇ ਉਹਨਾਂ ਦੇ ਕੱਢ ਦੇਣੇ ਨੇ ਬਾਹਰ ਤੇ ਦਰਦਰਾ ਜਿਹਾ ਪਾਊਡਰ ਆਪਾਂ ਤਿਆਰ ਕਰਾਂਗੇ। ਦੇਖੋ, ਇਹ ਪਾਊਡਰ ਦੇ ਵਿੱਚ ਹੁਣ ਆਪਾਂ ਨੇ ਕਾਲੀ ਮਿਰਚ ਪਾਉਣੀ ਆ, ਕਾਲਾ ਨਮਕ, ਇਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਨਾਲ ਹੀ ਇਸ ਵਿੱਚ ਜਿਹੜਾ ਚਿੱਟਾ ਨੂਣ ਪਾਵਾਂਗੇ ਤੇ ਨਾਲ ਹੀ ਇਸ ਵਿੱਚ ਅਸੀਂ ਚੀਨੀ ਵੀ ਐਡ ਕਰਾਂਗੇ। ਸਭ ਤੋਂ ਪਹਿਲਾਂ ਇਹਨੂੰ ਮਿਕਸ ਕਰ ਲਓ, ਨਾਲ ਹੀ ਇਸ ਵਿੱਚ ਅਸੀਂ ਚੀਨੀ ਐਡ ਕਰ ਦੇਣੀ ਆ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਣਾ। ਸੋ ਹੁਣ ਆਪਾਂ ਕੀ ਕਰਨਾ, ਇੱਕ ਇੱਕ ਨਿੰਬੂ ਲੈ ਕੇ ਜਿਹੜੇ ਆਪਾਂ ਕੱਟ ਲਗਾਏ ਸੀ ਨਾ, ਇਹਦੇ ਵਿੱਚ ਆਪਾਂ ਇਹ ਭਰ ਦੇਣੇ ਨੇ। ਸਾਰਾ ਮਸਾਲਾ ਆਪਾਂ ਨਿੰਬੂਆਂ ਦੇ ਵਿੱਚ ਭਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਸਾਰਾ ਮਸਾਲਾ ਭਰਾਂਗੇ। ਤੁਸੀਂ ਹੱਥ ਨਾਲ ਵੀ ਪਾ ਸਕਦੇ ਹੋ।
ਇਹ ਅਚਾਰ ਆਪਾਂ ਬਿਨਾਂ ਤੇਲ, ਬਿਨਾਂ ਸਿਰਕੇ ਤੋਂ ਰੈਡੀ ਕਰਾਂਗੇ ਅਤੇ ਇਹਨੂੰ ਬਣਨ ਨੂੰ ਟਾਈਮ ਲੱਗ ਜਾਂਦਾ, ਸਾਲ 6 ਮਹੀਨੇ ਲੱਗ ਜਾਂਦੇ ਨੇ। ਅਚਾਰ ਵਧੀਆ ਸਾਲ ਦੇ ਵਿੱਚ ਪੂਰਾ ਐਨ ਤਿਆਰ ਹੋ ਜਾਂਦਾ। ਇਹ ਜਿਹੜਾ ਗਲਗਲ ਦਾ ਅਚਾਰ ਆ, ਬਹੁਤ ਟੇਸਟੀ ਲੱਗਦਾ, ਖੱਟਾ ਮਿੱਠਾ ਅਚਾਰ। ਦੇਖੋ, ਆਪਾਂ ਸਾਰਾ ਮਸਾਲਾ ਇਸ ਤਰ੍ਹਾਂ ਭਰ ਦਾਂਗੇ। ਦੇਖੋ, ਆਪਾਂ ਇਹ ਭਰਤਾ, ਜੋ ਆਪਣਾ ਇਹ ਮਸਾਲਾ ਥੋੜ੍ਹਾ ਜਿਹਾ ਬਚਿਆ ਨਾ, ਆਪਾਂ ਇਹਦੇ ਉੱਪਰ ਇਹ ਜਿਹੜਾ ਉਹ ਛਿੜਕ ਦਾਂਗੇ, ਇੱਦਾਂ ਕਰਕੇ ਪਾ ਦਾਂਗੇ। ਚਲੋ ਜੀ, ਅਚਾਰ ਜਿਹੜਾ ਆਪਾਂ ਪਾਤਾ। ਹੁਣ ਜਦੋਂ ਆਪਾਂ 2-3 ਦਿਨਾਂ ਬਾਅਦ ਇਹਨੂੰ ਚੈੱਕ ਕਰਾਂਗੇ ਤਾਂ ਇਹ ਜਿੰਨੀ ਵੀ ਚੀਨੀ ਵਗੈਰਾ, ਸਾਰਾ ਮਸਾਲਾ, ਨਮਕ ਵਗੈਰਾ ਸਾਰਾ ਇਹ ਮੈਲਟ ਹੋ ਜਾਊਗਾ, ਇੱਕ ਤਰ੍ਹਾਂ ਦੀ ਮਤਲਬ ਚਾਸ਼ਨੀ ਜਿਹੀ ਬਣ ਜੂਗੀ। ਅਤੇ ਉਹ ਚਾਸ਼ਨੀ ਦੇ ਵਿੱਚ ਇਹ ਅਚਾਰ ਸਾਰਾ ਰੈਡੀ ਹੋਊਗਾ। ਦੇਖੋ, ਇਹ ਤੀਸਰੇ ਦਿਨ ਇੱਦਾਂ ਦਾ ਬਣ ਜੂਗਾ। ਅਤੇ ਆਪਾਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਇਹਨੂੰ ਜਿਹੜਾ ਹਿਲਾਉਂਦੇ ਰਹਿਣਾ, ਉੱਪਰ ਨੀਚੇ ਕਰ ਦੇਣਾ ਹਿਲਾ ਕੇ। Thank you so much.